ਬਾਈ ਜਨਵਰੀ ਨੂੰ ਅਯੋਧਿਆ ਵਿਖੇ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਤਹਿਤ ਮਹਾਕਾਲੀ ਮੰਦਿਰ ਮਜੀਠਾ ਵੇਰਕਾ ਬਾਈਪਾਸ ਤੇ ਕਲਸ਼ ਦੀ ਸਥਾਪਨਾ ਕੀਤੀ ਗਈ। ਇਸ ਮੌਕੇ ਮਹਾਕਾਲੀ ਮੰਦਿਰ ਦੇ ਪ੍ਰਧਾਨ ਰਤੇਸ਼ ਸ਼ਰਮਾ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਰਵਿੰਦਰ ਵੜੈਚ, ਵਿਪਿਨ ਸ਼ਰਮਾ, ਰਾਜੀਵ ਸ਼ਰਮਾ, ਅਭਿਸ਼ੇਕ ਸ਼ਰਮਾ ਸਮੇਤ ਸੰਗਤਾਂ ਹਾਜ਼ਰ ਸਨ।
ਬਾਈ ਤਰੀਕ ਨੂੰ ਬੜਾ ਭਵਯ ਕਾਰਜਕ੍ਰਮ ਜਿਹੜਾ ਇੱਕ ਅਯੋਧਿਆ ਨਗਰੀ ਦੇ ਵਿੱਚ ਰਹਿਣ ਵਾਲਾ ਵਾ, ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਔਰ ਗ੍ਰਹਿ ਪ੍ਰਵੇਸ਼ ਦਾ ਕਾਰਜਕ੍ਰਮ ਹੈ, ਜਿਹੜਾ ਅਸੀਂ ਅੱਜ ਅ, ਸ਼੍ਰੀ ਤੇਜ ਜੀ, ਜਿਹੜੇ ਮੰਦਿਰ ਕਮੇਟੀ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਦੇ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਅਯੋਧਿਆ ਨਗਰੀ ਤੋਂ ਚੱਲ ਕੇ ਕਲਸ਼ ਜਿਹੜਾ ਆਮੰਤਰਣ ਪੱਤਰ ਹੈ, ਇਹਨਾਂ ਦੇ ਮੰਦਿਰ ਦੇ ਵਿੱਚ, ਮਹਾਕਾਲੀ ਮੰਦਿਰ ਦੇ ਵਿੱਚ ਸਥਾਪਿਤ ਕੀਤਾ ਹੈ।
ਵੀ ਅਯੋਧਿਆ ਤੋਂ ਜਿਹੜਾ ਨਿਮੰਤਰਣ ਪੱਤਰ ਆਇਆ ਹੈ, ਉਹ ਵੱਖਰੇ ਵੱਖਰੇ ਮੰਦਰਾਂ ਦੇ ਵਿੱਚ ਦਿੱਤਾ ਜਾ ਰਿਹਾ। ਉਸੇ ਹੀ ਲੜੀ ਦੇ ਵਿੱਚ ਅੱਜ ਇਹ ਕਮੇਟੀ ਸਾਡੇ ਮੰਦਿਰ ਵੀ ਆਈ ਆ ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇੱਥੇ ਆ ਕੇ ਇਹ ਕਲਸ਼ ਕਲਸ਼ ਸਥਾਪਿਤ ਕੀਤਾ ਵਾ ਤੇ ਅਸੀਂ ਪੂਰੇ ਤਨ ਮਨ ਦੇ ਨਾਲ ਇਹ ਇਹਨਾਂ ਨੂੰ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਅਯੋਧਿਆ ਨਗਰੀ ਵੀ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਆਪਣੇ ਜਿੰਨੇ ਇੱਥੇ ਸ਼ਰਧਾਲੂ ਉਹਨਾਂ ਨੂੰ ਵੀ ਇਹ ਆਮੰਤਰਣ ਪੱਤਰ ਜ਼ਰੂਰ ਪਹੁੰਚਾਵਾਂਗੇ।
ਸਤਿਗੁਰੂ।